Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਇਸ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ, ਅੱਜ ਮੈਂ ਤੁਹਾਡੇ ਲਈ ਬਹੁਤ ਹੀ ਵਧੀਆ ਵੀਡੀਓ ਲੈ ਕੇ ਆਈ ਹਾਂ। ਅੱਜ ਮੈਂ ਤੁਹਾਨੂੰ ਦਿਖਾਉਂਗੀ ਕਾਲੋ ਦੀ ਨਵੀਂ ਭਾਬੀ ਦੀ dance performance.
अभी मजा आएगा ना भिड़ो।
ਤੇ ਬਾਬਿਓ, ਤੁਹਾਨੂੰ ਪਤਾ ਹੀ ਹੈ ਨਾ, ਕੱਲ੍ਹ ਸੀਗੀ ਬਰਾਤ ਤੇ ਆਪਾਂ ਬਹੁਤ ਥੱਕ ਗਏ ਸੀ ਹਨਾ। ਤੇ ਅੱਜ ਆਪਾਂ ਅੱਜ ਮਤਲਬ ਅੱਜ ਮਤਲਬ ਮਿਲਣੀ ਹੁੰਦੀ ਹੈ, ਮਤਲਬ ਆਪਾਂ ਕੁੜੀ ਵਾਲੇ ਉੱਧਰੋਂ ਆਉਂਦੇ ਹੁੰਦੇ ਹਨਾ, ਤੇ ਅੱਜ ਪ੍ਰੋਗਰਾਮ ਵੀ ਆਪਣੇ ਹਨਾ, ਤੇ ਪਾਰਟੀ ਮਤਲਬ।
ਜੇ ਤੈਨੂੰ ਨਹੀਂ ਬਾਹਲਾ ਪਤਾ, ਸਿੱਧਾ ਬੋਲ ਦੇ ਵੀ ਅੱਜ ਪਾਰਟੀ ਹੈ, ਇੰਨਾ ਉਲਝੀ ਕਾਹਤੋਂ ਜਾਨਾ?
ਪਹੁੰਚ ਚੁੱਕੇ ਆ ਵਿਆਹ ਵਾਲੇ ਘਰੇ ਤੇ ਦਿਖਾਉਂਦੇ ਆ ਤੁਹਾਨੂੰ ਅੱਗੇ, ਚੈੱਕ ਕਰਿਓ ਸਾਰੇ ਜਾਣੇ, ਦੇਖੋ।
ਲਓ ਜੀ, ਆ ਗਏ ਸਾਰੇ ਵਲੌਗਰ ਪਾਰਟੀ ਤੇ ਤੇ ਇਹਨਾਂ ਸਾਰੇ ਵਲੌਗਰਾਂ ਦੀ ਜਿਹੜੀ ਬੌਸ ਆ, ਉਹ ਹੈਗੀ ਆ ਕਾਲੋ।
ਚਲੋ ਖਾਲੀ ਜਮਾ ਲੇਟ ਆਇਆ, ਸਾਰਾ ਕੁਝ ਖਾ ਪੀ ਲਿਆ।
ਲੈ ਬਈ, ਲੇਟ ਹੋ ਗਿਆ, ਹੁਣ ਕੀ ਕਰਦੇ?
ਚਲੋ ਵੀ ਮਿੱਤਰੋ, ਆਪਣੇ ਵਾਸਤੇ ਤਾਂ ਦੇਖੋ ਰੈਡੀ, ਓਕੇ ਆ ਕੰਮ ਜਮਾ, ਚੱਲਾਂ ਦੋ ਕੰਮ। ਪਾਰਟੀ ਆ ਗਈ, ਕਹਿੰਦੇ ਚੋਬਰ ਵਰਗੇ ਹੋਏ ਪਿਆ ਦਾਲੇ ਪਕੌੜੇ ਪਾਰਟੀ।
ਆਏ ਮਗਰੋਂ ਤੇ ਪਹਿਲਾਂ ਖਾਣ ਵੜ ਗਏ। ਵੀ ਤੁਸੀਂ ਘਰੋਂ ਕੁਛ ਖਾ ਕੇ ਨਹੀਂ ਆਏ, ਭੁੱਖੇ ਹੀ ਤੁਰੇ ਆਏ? ਸਾਡੇ ਵਰਗੇ ਤਾਂ ਜਦੋਂ ਵੀ ਕਿਸੇ ਪ੍ਰੋਗਰਾਮ 'ਤੇ ਜਾਂਦੇ ਆ, ਇੱਕ ਦੋ ਪਰੌਂਠੇ ਖਾ ਕੇ ਜਾਂਦੇ ਆ ਘਰੋਂ, ਤੇ ਉਵੇਂ ਭੁੱਖੇ ਹੀ ਤੁਰੇ ਆਏ, ਚੱਲ ਉੱਥੇ ਜਾ ਕੇ ਰੱਜਾਂਗੇ। ਹੁਣ ਇੱਥੇ ਸਾਰੇ ਭਾਂਡੇ ਖਾਲੀ ਕਰਕੇ ਰੱਖ ਦਿੱਤੇ।
ਕਹਿੰਦੇ ਕੌਣ ਆ ਗਿਆ? ਪਕੌੜੇ ਪਾਰਟੀ ਆ ਗਈ ਕਹਿੰਦੇ। ਨੇੜੇ ਰਹੀ। ਮੇਰੀ ਭੈਣ ਤਾਂ ਹੋਣਾ ਯਾਰ ਹੈਗਾ। ਛਕੋ ਛਕੋ, ਕੋਈ ਨਾ।
ਛਕੋ ਛਕੋ, ਖੁੱਲ੍ਹ ਕੇ ਛਕੋ। ਇਹਨਾਂ ਨੇ ਕਿਹੜਾ ਪੈਸੇ ਲਾਏ, ਜਿਨ੍ਹਾਂ ਦਾ ਵਿਆਹ ਉਹ ਆਪੇ ਅਰੇਂਜਮੈਂਟ ਕਰਨਗੇ, ਜੇ ਖਾਣਾ ਥੁੜ ਵੀ ਗਿਆ ਤਾਂ।
ਪੋਪੀ ਆ ਕੇ ਕਿਹਦੀ ਕੁੜੀਆਂ ਤੂੰ ਓਏ? ਲੱਲੂ ਰਾਮ। ਲੱਲੂ ਰਾਮ ਸਾਡਾ ਹੈ ਨਾ।
ਕਾਲੋ ਦਾ ਲੱਲੂ ਰਾਮ ਆ ਗਿਆ।
ਆਏ ਚੋਬਰ।
ਜਿਹੜੀ ਨਵੀਂ ਵਿਆਹ ਕੇ ਲਿਆਂਦੀ ਆ, ਉਹਦੇ ਨਾਲ ਤਾਂ ਸ਼ਗਨ ਵਿਹਾਰ ਕਰਨਾ ਹੀ ਆ। ਇਹ ਪਤਾ ਨਹੀਂ ਆਪਦਾ ਆਪਸ 'ਚ ਕਿਹੜੇ ਸ਼ਗਨ ਵਿਹਾਰ ਕਰੀ ਜਾਂਦੀਆਂ। ਵਿਆਹ ਕਿਸੇ ਨੇ ਕਰਵਾਇਆ ਤੇ ਫੀਲਿੰਗਾਂ ਇਹ ਚੱਕੀ ਜਾਂਦੀਆਂ। ਗੁਲਾਬ ਜਾਮਣ ਤੇ ਰਸਗੁੱਲਿਆਂ ਨੂੰ ਦੇਖ ਕੇ ਤਾਂ ਡੁੱਲ ਗਏ ਉਹਦੇ ਤੇ, ਥਾਲ ਹੀ ਭਰ ਲਿਆਂਦਾ ਸਿੱਧਾ ਵੀ ਤੁਸੀਂ ਇੱਕ ਇੱਕ ਦੋ ਦੋ ਲੈ ਲਓ। ਇਕੱਠੀ ਪਲੇਟ ਭਰ ਕੇ ਰੱਖ ਲਈ ਸਾਹਮਣੇ ਵੀ ਜਿੰਨੀਆਂ ਛਕੀ ਜਾਂਦੀਆਂ ਛਕ ਲਓ, ਜੇ ਖਾਲੀ ਹੋ ਗਈ ਪਲੇਟ ਦੁਬਾਰਾ ਫੇਰ ਚੱਕ ਲਿਆਵਾਂਗੇ ਆਪਾਂ। ਕਾਲੋ ਦੀ ਨਵੀਂ ਭਾਬੀ ਤਾਂ ਸੰਗਦੀ ਬਹੁਤ ਆ, ਵੈਸੇ ਦੇਖਣ ਤੋਂ ਸੰਸਕਾਰੀ ਲੱਗਦੀ ਹੈ, ਚੰਗੇ ਘਰ ਦੀ ਹੈ, ਵੀ ਇਹਨਾਂ ਵਾਂਗੂ ਕੰਵਲ ਨਹੀਂ ਮਾਰੂਗੀ ਵਲੌਗ ਬਣਾ ਬਣਾ ਕੇ।
बात तो सही है।
ਪਹਿਲਾਂ ਜੋ ਨੱਚਣ ਲੱਗੀ ਉਹ ਸੰਗਦੀ ਸੀਗੀ ਕੁੜੀ, ਮੈਂ ਤਾਂ ਆਖਿਆ ਚੱਲ ਸਿਆਣੀ ਹੋਊਗੀ, ਮੈਨੂੰ ਤਾਂ ਹੁਣ ਪਤਾ ਲੱਗਾ ਇਹ ਤਾਂ ਕਾਲੋ ਨਾਲ ਵੀ ਟੱਪੀ ਵੀ ਹੈ। ਇਹਦੀ ਤਾਂ ਉਹ ਗੱਲ ਆ ਜਿਵੇਂ ਕੋਈ ਛੋਟਾ ਬੱਚਾ ਨਹੀਂ ਕਿਸੇ ਰਿਸ਼ਤੇਦਾਰੀ 'ਚ ਜਾਂਦਾ ਤੇ ਉਹ ਪੰਦਰਾਂ ਵੀਹ ਮਿੰਟ ਸੰਗਦਾ ਰਹਿੰਦਾ, ਬੋਲਦਾ ਨਹੀਂ, ਖੇਡਦਾ ਨਹੀਂ ਗਾ, ਤੇ ਬਾਅਦ 'ਚੋਂ ਪੰਦਰਾਂ ਵੀਹ ਮਿੰਟ ਬਾਅਦ ਇੱਕੋ ਦਮ ਖੁੱਲ੍ਹ ਜਾਂਦਾ, ਫਿਰ ਉਹ ਕਿਸੇ ਦੀ ਸੁਣਦਾ ਨਹੀਂ ਗਾ।
कौन है ये लोग? कहां से आते हैं ये?
ਮੈਨੂੰ ਤਾਂ ਲੱਗਦਾ ਕਾਲੋ ਆਪਦੇ ਵਿਆਹ ਵਾਲੇ ਦਿਨ ਨਾ ਸਹੁਰੇ ਜਾ ਕੇ ਆਈਂ ਨੱਚੂਗੀ। ਚੱਲ ਸ਼ੁਕਰ ਆ ਥੱਕ ਥੁੱਕ ਕੇ ਬਹਿ ਹੀ ਗਈ ਇਹਨਾਂ ਦੀ ਨਵੀਂ ਵਿਆਹੀ ਵਹੁਟੀ, ਨਹੀਂ ਤਾਂ ਮੈਨੂੰ ਸੀਗਾ ਜਿਵੇਂ ਦਸਾਂ ਜਣਿਆਂ ਨੇ ਚੱਕ ਕੇ ਇਹਨੂੰ ਗੱਡੀ 'ਚ ਬਿਠਾਇਆ ਸੀ ਨਾ ਡੋਲੀ ਵੇਲੇ, ਉਵੇਂ ਦਸਾਂ ਜਣਿਆਂ ਨੂੰ ਚੱਕ ਕੇ ਇਹਨੂੰ ਕੁਰਸੀ ਨਾਲ ਬੰਨ੍ਹਣਾ ਪਊਗਾ ਵੀ ਕਿਤੇ ਹੁਣ ਉੱਠ ਨਾ ਪਵੇ ਇਹ।
ਜਿਵੇਂ ਕਿ ਤੁਹਾਨੂੰ ਪਤਾ ਹੀ ਆ ਨਾ, ਕੱਲ ਸਾਡਾ ਵਿਆਹ ਸੀਗਾ ਤੇ।
ਤੂੰ ਰੱਜੀ ਨਹੀਂ ਇੱਕ ਵਿਆਹ ਕਰਵਾ ਕੇ, ਤੈਨੂੰ ਸਬਰ ਨਹੀਂ ਆਇਆਗਾ ਕਿ ਤੂੰ ਵੀ ਮੁਸ਼ਕੀ ਵਾਂਗੂ ਇਹਨੂੰ ਛੱਡ ਕੇ ਹੋਰ ਕਿਤੇ ਵਿਆਹ ਕਰਵਾਉਣਾ ਹੁਣ।
ਆ ਫੜ। ਬੈਗ ਜਾ ਫੜੋ, ਠੰਡੇ ਹੋ ਜਾ ਮਾੜੇ। ਬੈਗ।
ਉਹ ਕਹੀ ਜਾਂਦੇ ਆ ਬੈਕ ਚੱਲ ਜੋ, ਬੈਕ ਚੱਲ ਜੋ, ਪਰ ਨਾ ਕਾਲੋ ਕਿੱਥੇ ਕਿਸੇ ਦੀ ਸੁਣਦੀ ਆ। ਉਹ ਤਾਂ ਉਹਨੂੰ ਪੁੱਛੀ ਜਾਂਦੀ ਆ ਵੀ ਆਪ ਕੈਸੇ ਹੋ, ਤੇ ਨਹੀਂ ਚੌਵੀ ਘੰਟੇ ਉਹ ਤੁਹਾਡੇ ਘਰੇ ਰਹਿੰਦਾ, ਹਜੇ ਕੋਈ ਕਸਰ ਆ ਉਹਦਾ ਹਾਲ ਚਾਲ ਪੁੱਛਣ 'ਚ।
कौन है ये लोग? कहां से आते हैं ये?
ਮੈਨੂੰ ਤਾਂ ਸੀਗਾ ਥੱਕ ਥੁੱਕ ਕੇ ਬੈਠ ਗਈ ਵੀ ਹੁਣ ਨਹੀਂ ਇਹ ਉੱਠਦੀ, ਪਰ ਨਾ, ਇਹ ਤਾਂ ਫੇਰ ਆ ਗਈ ਉਹਨੂੰ ਨਾਲ ਲੈ ਕੇ ਆਪਦੇ ਘਰ ਵਾਲੇ ਨੂੰ। ਮੈਨੂੰ ਲੱਗਦਾ ਇਹਨੂੰ ਸੱਚੀ ਕੁਰਸੀ 'ਤੇ ਨਾ ਰੱਸੀਆਂ ਨਾਲ ਬੰਨ੍ਹ ਕੇ ਬਿਠਾਉਣਾ ਪਊਗਾ। ਆਹ ਕਿਸੇ ਨੇ ਗਿਫਟ ਭੇਜਤਾ ਇਹਨੂੰ, ਇਹਦੇ ਕਿਸੇ ਕੱਟੜ ਫੈਨ ਨੇ, ਅਤੇ ਇਹ ਹੁਣ ਫੁਕਰੀ ਮਾਰਦੀ ਹੈ ਰੀਲ ਬਣਾ ਕੇ ਵੀ ਹਾਂ ਮੈਨੂੰ ਕਿਸੇ ਨੇ ਵੀ ਗਿਫਟ ਭੇਜਿਆ, ਅਤੇ ਇਹਨੂੰ ਐਂ ਨਹੀਂ ਪਤਾ ਵੀ ਇੱਦਾਂ ਫੁਕਰੀ ਮਾਰ ਕੇ ਇਹਦੀ ਬੇਇੱਜ਼ਤੀ ਕਿੰਨੀ ਹੁੰਦੀ ਹੈ। ਵੈਸੇ ਇਹ ਤਾਂ ਬੇਸ਼ਰਮ ਹੋਈ ਪਈ, ਇਹਦੀ ਜਿੰਨੀ ਮਰਜ਼ੀ ਬੇਇੱਜ਼ਤੀ ਹੋਈ ਜਾਵੇ ਇਹਨੂੰ ਕੋਈ ਫਰਕ ਨਹੀਂ ਪੈਂਦਾ।
ਜਿੰਦ ਕੋਰੇ ਕਾਗਜ਼ ਜੀ। ਇੰਨਾ ਖੁਸ਼ ਰੱਖੂੰ।
ਇਹਨਾਂ ਤੋਂ ਸਿੱਖੋ ਵੀ ਖੁਦ ਆਪਣੇ ਲਈ ਚੀਜ਼ ਲਿਆ ਕੇ ਆਪਦੇ ਆਪ ਨੂੰ ਕਿਵੇਂ ਸਰਪ੍ਰਾਈਜ਼ ਦੇਣਾ। ਇੰਨੇ ਕੰਜੂਸ ਵੀ ਇੰਨਾ ਤੁਹਾਨੂੰ YouTube ਤੋਂ ਪੈਸਾ ਬਣਦਾ, ਉਹਨੂੰ ਬਰਥਡੇ 'ਤੇ ਕੋਈ ਗਿਫਟ ਹੀ ਲਿਆ ਦੇ ਚੱਜ ਦਾ। ਜਿਹੜਾ ਘਰੇ ਟੈਡੀ ਬੀਅਰ ਪਿਆ ਸੀਗਾ ਉਹੀ ਚੱਕ ਕੇ ਉਹਨੂੰ ਫੜਾ ਤਾ, ਆਖੇ ਇਹਨੂੰ ਸਰਪ੍ਰਾਈਜ਼ ਦਿੱਤਾ ਮੈਂ, ਸਰਪ੍ਰਾਈਜ਼ ਗਿਫਟ। ਕਿਆ ਬਾਤਾਂ ਨੇ।
ਮੈਨੂੰ ਫਿਕਰ ਰਹਿੰਦੀ ਐ ਤੇਰੀ ਤਾਂ, ਫਿਕਰ ਰਹਿੰਦੀ ਐ ਤੇਰੀ ਤਾਂ, ਮੈਂ ਤਾਂ ਮਰ ਜਾਨੀਆਂ ਵੇ, ਤਾਂ ਮਰ ਜਾਨੀ।
ਆਹ ਮੁਸ਼ਕੀ ਪੱਕਾ ਜਦੋਂ ਰੀਲਸ ਬਣਾਉਂਦੀ ਹੈ ਨਾ, ਉਦੋਂ ਗੋਲੀਆਂ ਖਾ ਕੇ ਬਣਾਉਂਦੀ ਹੈ, ਤਾਂ ਹੀ ਤਾਂ ਅੱਖਾਂ ਨੂੰ ਇੱਕ ਥਾਂ 'ਤੇ ਖੜ੍ਹਾਈ ਰੱਖਦੀ ਹੈ, ਨਹੀਂ ਤਾਂ ਕੋਈ ਨੋਰਮਲ ਬੰਦਾ ਅੱਖਾਂ ਨੂੰ ਇੱਕ ਥਾਂ 'ਤੇ ਇੰਨਾ ਟਾਈਮ ਖੜ੍ਹਾ ਕੇ ਰੱਖ ਹੀ ਨਹੀਂ ਸਕਦਾ। ਜਾਂ ਫਿਰ ਇਹਦੇ 'ਚ ਕੋਈ ਭੂਤ ਪ੍ਰੇਤ ਆ ਜਾਂਦੀ ਆ। ਬਾਕੀ ਜੋ ਕੁਛ ਵੀ ਆ, ਕਾਲੋ ਦੀ ਨਵੀਂ ਭਾਬੀ ਦਾ ਠੁਮਕਾ ਬੜਾ ਵਧੀਆ ਸੀਗਾ, ਨੱਚਦੀ ਬੜਾ ਘੈਂਟ ਆ, ਹੈ ਹੀ ਨਹੀਂ ਕੋਈ ਸ਼ਰਮ ਸੰਗ ਵੀ ਮੇਰਾ ਪਹਿਲਾ ਦਿਨ ਆ, ਮੈਂ ਨਵੀਂ ਵਿਆਹੀ ਆਈ ਹਾਂ, ਭੋਰਾ ਚੱਜ ਨਾਲ ਨੱਚ ਲਾ। ਐਂ ਨੱਚਦੀ ਹੈ ਜਿਵੇਂ ਆਪਦੇ ਭਰਾ ਦੇ ਵਿਆਹ 'ਚ ਨੱਚੀ ਜਾਂਦੀ ਹੁੰਦੀ ਹੈ।
ਕਾਲੋ ਦੀ ਨਵੀਂ ਭਾਬੀ ਤਾਂ ਜਿੰਨਾ ਚਿਰ ਡੀਜੇ ਚੱਲੀ ਗਏ, ਓਨਾ ਚਿਰ ਨੱਚੀ ਗਈ ਆ, ਤੇ ਮੈਨੂੰ ਲੱਗਦਾ ਜਦੋਂ ਕਾਲੋ ਦਾ ਵਿਆਹ ਹੋਇਆ, ਇਹਨੇ ਡੀਜੇ ਬੰਦ ਹੋ ਜਾਣੇ ਆ, ਪਰ ਉਦੋਂ ਵੀ ਨਹੀਂ ਨੱਚਣੋਂ ਹਟਣਾ, ਉਹਨੂੰ ਤਾਂ ਧੱਕੇ ਨਾਲ ਹਟਾਉਣਾ ਪੈਣਾ।
बात तो सही है।
प्यारी समझ गई।
ਚਲੋ ਜੀ, ਇਹਨਾਂ ਦਾ ਤਾਂ ਐਂ ਚੱਲੀ ਜਾਣਾ ਤੇ ਆਪਾਂ ਕਰਦੇ ਹਾਂ ਆਪਣੀ ਵੀਡੀਓ ਨੂੰ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਤੇ ਜਿਨ੍ਹਾਂ ਨੇ ਸੋਹਣੇ ਸੋਹਣੇ ਕਮੈਂਟ ਕੀਤੇ ਸੀ, ਉਹਨਾਂ ਦੇ ਨਾਮ ਆ Lucky Gurvinder, Honey Singh, Karamveer Singh, Kulwinder Bhatti, B double K four fifty four, Mahinder Singh pure Punjab. Thank you so much ਇੰਨੇ ਸੋਹਣੇ ਸੋਹਣੇ ਕਮੈਂਟ ਕਰਨ ਦੇ ਲਈ ਤੇ ਇੱਦਾਂ ਹੀ ਮੇਰੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਹੋਣ ਤਾਂ ਇਹਨਾਂ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
Bye. Bye.